ਦੋਸਤੋ, ਜਦੋਂ ਗੱਲ ਕਰਦੇ ਹਾਂ ਵਹਿਮਾਂ ਭਰਮਾਂ ਅੰਧ ਵਿਸ਼ਵਾਸਾਂ ਦੀ, ਤਾਂ ਅੱਜ ਜਦੋਂ ਅਕਸਰ ਦੇਖਦੇ ਹਾਂ ਕਿ 21ਵੀਂ ਸਦੀ ਹੈ, ਵਿਗਿਆਨ ਦਾ ਯੁੱਗ ਹੈ, ਅਕਸਰ ਇਹ ਗੱਲ ਲੋਕਾਂ ਤੋਂ ਸੁਣਦੇ ਆ, ਲੇਕਿਨ ਜਦੋਂ ਸਮਾਜ ਵਿੱਚ ਵਿਚਰਦੇ ਤੇ ਸਮਾਜਿਕ ਤੌਰ ਤੇ ਸਮਾਜਿਕ ਦਾਇਰਾ ਦੇਖਦੇ ਹਾਂ ਤਾਂ ਬਹੁਤ ਸਾਰੇ ਅੰਧ ਵਿਸ਼ਵਾਸ, ਵਹਿਮ ਭਰਮ ਸਾਡੇ ਸਮਾਜ ਦੇ ਵਿੱਚ ਪਏ ਆ। ਤਾਂ ਇਸ ਵਿਸ਼ੇ ਦੇ ਉੱਤੇ ਆਪਾਂ ਗੱਲਬਾਤ ਕਰਦੇ ਹਾਂ। ਸਾਡੇ ਨਾਲ ਨੇ ਤਰਕਸ਼ੀਲ ਸੁਸਾਇਟੀ ਪੰਜਾਬ ਬਠਿੰਡਾ ਜ਼ੋਨ ਦੇ ਆਗੂ ਰਣਜੀਤ ਸਿੰਘ ਜੀ, ਜੋ ਕਿ ਲੰਬੇ ਸਮੇਂ ਤੋਂ ਤਰਕ ਜਿਹਦੇ 'ਚ ਕੰਮ ਕਰਦੇ ਆ ਰਹੇ ਨੇ ਇਹਨਾਂ ਵਹਿਮਾਂ ਭਰਮਾਂ ਅੰਧ ਵਿਸ਼ਵਾਸਾਂ ਦੇ ਉੱਤੇ। ਤਾਂ ਇਹਨਾਂ ਕੋਲ ਆਪਾਂ ਜਾਣਕਾਰੀ ਲੈਂਦੇ ਹਾਂ ਕਿ ਅਸਲ ਵਿੱਚ ਵਹਿਮ ਭਰਮ ਅੰਧ ਵਿਸ਼ਵਾਸ ਹੈ ਕੀ, ਇਹਨਾਂ ਦਾ ਲੌਜਿਕ ਕੀ ਹੈ ਤੇ ਇਹ ਕਿਵੇਂ ਸ਼ੁਰੂ ਹੋਏ, ਕੀ ਇਹ ਵਾਕਈ ਮਨੁੱਖੀ ਜ਼ਿੰਦਗੀ ਨੂੰ ਪ੍ਰਭਾਵਿਤ ਕਰਦੇ ਆ। ਤਾਂ ਬਹੁਤ ਬਹੁਤ ਸਵਾਗਤ ਹੈ ਰਣਜੀਤ ਜੀ ਤੁਹਾਡਾ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਪਹੁੰਚਣ ਤੁਹਾਨੂੰ ਜੀ ਆਇਆਂ ਆਖਦੇ ਹਾਂ ਤੇ ਸਾਰੇ ਸਰੋਤਿਆਂ ਦਾ ਵੀ ਤੁਹਾਡਾ ਦਾ ਬਹੁਤ ਬਹੁਤ ਧੰਨਵਾਦ।
ਤਾਂ ਰਣਜੀਤ ਸਿੰਘ ਜੀ, ਜਿੱਦਾਂ ਮੈਂ ਗੱਲ ਕੀਤੀ ਸਟਾਰਟਿੰਗ ਦੇ ਵਿੱਚ ਵੀ ਆਪਾਂ ਅੰਧ ਵਿਸ਼ਵਾਸਾਂ ਦੀ ਗੱਲ ਕਰਦੇ ਹੈਗੇ ਆ, ਤਾਂ ਬਹੁਤ ਸਾਰੇ ਅੰਧ ਵਿਸ਼ਵਾਸ ਪਏ ਸਾਡੇ ਸਮਾਜ।
ਬਿਲਕੁਲ।
ਦੂਜੇ ਪਾਸੇ ਉਸੇ ਸਮਾਜ ਤੋਂ ਪਈ ਗੱਲ ਸੁਣਦੇ ਹੈਗੇ ਆ ਵੀ ਯਾਰ 21ਵੀਂ ਸਦੀ ਆ ਗਈ, ਵਿਗਿਆਨ ਦਾ ਯੁੱਗ ਆ ਗਿਆ, ਤਾਂ ਲੋਕ ਪੜ੍ਹ ਲਿਖ ਗਏ। ਤੀਜੇ ਇੱਕ ਹੋਰ ਚੀਜ਼ ਸੁਣਦੇ ਹੈਗੇ ਵੀ ਜਦੋਂ ਗੱਲ ਕਰਦੇ ਆ ਤਾਂ ਬਹੁਤ ਸਾਰੇ ਲੋਕਾਂ ਨਾਲ ਗੱਲ ਕਰੀਦੀ ਹੈਗੀ, ਉਹ ਕਹਿੰਦੇ ਵੀ ਜਿਹੜੇ ਅੰਧ ਵਿਸ਼ਵਾਸ ਵਹਿਮ ਭਰਮ ਹੈ ਤਾਂ ਇਹ ਪੁਰਾਤਨ ਸਮਾਜ ਦੇ ਵਿੱਚੋਂ ਨਿਕਲੇ ਹੋਇਆ ਨੂੰ ਭਗਵਾਨ ਵੀ ਉਦੋਂ ਲੋਕ ਅਨਪੜ੍ਹ ਸੀਗੇ, ਅਗਿਆਨੀ ਸੀ, ਲੋਕਾਂ ਨੂੰ ਪਤਾ ਨਹੀਂ ਸੀ, ਨਾ ਸਮਝੇ ਤੇ ਕੋਈ ਅੰਧ ਵਿਸ਼ਵਾਸ ਸੀ।
ਬਿਲਕੁਲ।
ਤਾਂ ਸਾਡੇ ਦਰਸ਼ਕਾਂ ਨੂੰ ਇਸ ਬਾਰੇ ਤੁਸੀਂ ਵਿਸਤਾਰਪੂਰਵਕ ਜਾਣਕਾਰੀ ਦਿਓ ਵੀ ਅਸਲ ਦੇ ਵਿੱਚ ਇਹ ਅੰਧ ਵਿਸ਼ਵਾਸ ਹੈ ਕੀ, ਕਿੱਥੋਂ ਪੈਦਾ ਹੋਏ, ਕਿਵੇਂ ਸ਼ੁਰੂਆਤ ਹੋਏ ਤੇ ਕਿਵੇਂ ਮਨੁੱਖੀ ਜ਼ਿੰਦਗੀ ਨੂੰ ਪ੍ਰਭਾਵਿਤ ਕਰਦੇ ਆ।
ਬਿਲਕੁਲ। ਸਾਡੇ ਸਮਾਜ ਦੇ ਵਿੱਚ ਅੰਧ ਵਿਸ਼ਵਾਸ ਬੜੇ ਲੰਮੇ ਸਮੇਂ ਤੋਂ ਆ। ਜਦੋਂ ਮਨੁੱਖੀ ਸਭਿਅਤਾ ਹੋਂਦ ਦੇ ਵਿੱਚ ਆਈ ਆ, ਜਾਨਵਰਾਂ ਤੋਂ ਭਿੰਨ ਹੋ ਕੇ ਮਨੁੱਖ ਵੱਲ ਨੂੰ ਵਧੇ ਆ।
ਹਾਂਜੀ,
ਜਦੋਂ ਇਸ ਮਨੁੱਖ ਨਾਂ ਦੇ ਜੀਵ ਨੇ ਜਾਂ ਮਨੁੱਖ ਨਾਂ ਦੇ ਜਾਨਵਰ ਨੇ ਆਪਣੀਆਂ ਅਗਲੀਆਂ ਮਤਲਬ ਲੱਤਾਂ ਤੋਂ ਬਾਹਾਂ ਦਾ ਕੰਮ ਲੈਣਾ ਸ਼ੁਰੂ ਕੀਤਾ ਤੇ ਜਾਨਵਰਾਂ ਨਾਲੋਂ ਇੱਕਦਮ ਭਿੰਨ ਹੋ ਗਿਆ। ਹੌਲੀ ਹੌਲੀ ਇਹਨਾਂ ਦੀ ਜਿਹੜੀ ਆ ਬੋਲੀ ਉਹ ਵਿਕਸਿਤ ਹੋਈ।
ਹਾਂਜੀ।
ਤੇ ਉਹਦੇ ਨਾਲ ਹੀ ਉਸ ਸਮੇਂ ਜੋ ਵੀ ਕੁਦਰਤੀ ਵਰਤਾਰੇ ਧਰਤੀ ਤੇ ਵਾਪਰਦੇ ਸੀ, ਚਾਹੇ ਉਹ ਮੀਂਹ ਪੈਣਾ ਸੀ, ਚਾਹੇ ਹਨੇਰੀ ਆ ਜਾਣਾ ਸੀ, ਚਾਹੇ ਸੂਰਜ ਦਾ ਚੜ੍ਹਨਾ ਸੀ, ਦਿਨ ਚੜ੍ਹ ਜਾਂਦਾ ਸੀ, ਰਾਤ ਨੂੰ ਹਨੇਰਾ ਹੋ ਜਾਂਦਾ ਸੀ, ਚੰਦਰਮਾ ਦਾ ਚਾਨਣ ਹੋ ਜਾਂਦਾ ਸੀ, ਇਹਨਾਂ ਸਾਰੀਆਂ ਚੀਜ਼ਾਂ ਬਾਰੇ ਪਤਾ ਨਹੀਂ ਸੀ ਵੀ ਅਸਲ ਦੇ ਵਿੱਚ ਹੈ ਕੀ, ਵੀ ਇਹ ਵਰਤਾਰੇ ਕਿਉਂ ਵਾਪਰਦੇ ਆ।
ਹਾਂਜੀ, ਅੱਛਾ ਜੀ।
ਉਸ ਕਾਰਨ ਕਰਕੇ ਮਨੁੱਖ ਨੇ ਉਸ ਸਮੇਂ ਜਦੋਂ ਇਹਨਾਂ ਬਾਰੇ ਫਰੋਲਾ ਫਰਾਲੀ ਸ਼ੁਰੂ ਕਰਤੀ, ਇਹਨਾਂ ਬਾਰੇ ਜਾਣਨਾ ਚਾਹਿਆ, ਤਾਂ ਉਹਦੇ ਨਾਲ ਜਿਹੜੇ ਆ ਉਸ ਸਮੇਂ ਘੱਟ ਗਿਆਨ ਨਾਲ ਜਿਹੜਾ ਵੀ ਕੁਝ ਹੋਂਦ ਦੇ ਵਿੱਚ ਆਇਆ, ਉਹ ਹੌਲੀ ਹੌਲੀ ਉਹਨਾਂ ਨੇ ਵਹਿਮਾਂ ਮਰਮਾਂ ਦਾ ਰੂਪ ਧਾਰਨ ਕਰ ਲਿਆ। ਬੇਸ਼ੱਕ ਉਸ ਤੋਂ ਬਾਅਦ ਵਿਗਿਆਨੀਆਂ ਨੇ ਉਹਨਾਂ ਦੇ ਕਾਰਨ ਦੇ ਤੇ, ਪਰ ਉਹ ਵਹਿਮ ਭਰਮ ਜਿਹੜੇ ਸਾਡੇ ਅਚੇਤ ਮਨ ਦੇ ਵਿੱਚ ਬੈਠੇ ਹੋਏ ਸੀ, ਉਸੇ ਤਰ੍ਹਾਂ ਸਾਡੇ ਨਾਲ ਪੀੜ੍ਹੀ ਦਰ ਪੀੜ੍ਹੀ ਇਹ ਸਾਡੇ ਨਾਲ ਤੁਰਦੇ ਰਹੇ।
ਤਾਂ ਇਹ ਦੱਸੋ ਸਾਨੂੰ ਵੀ ਇਹ ਕੀ ਮਨੁੱਖੀ ਜ਼ਿੰਦਗੀ ਨੂੰ ਇਹ ਅੰਧ ਵਿਸ਼ਵਾਸ ਵਹਿਮ ਭਰਮ ਨੇ ਇਹ ਕਿਵੇਂ ਤੇ ਕਿੰਨਾ ਕੁ ਪ੍ਰਭਾਵਿਤ ਕਰਦੇ ਆ?
ਇਹ ਮਨੁੱਖੀ ਜ਼ਿੰਦਗੀ ਨੂੰ ਜੀ ਵਹਿਮ ਭਰਮ ਬਹੁਤ ਜ਼ਿਆਦਾ ਪ੍ਰਭਾਵਿਤ ਕਰ ਰਹੇ ਨੇ। ਸਾਡੇ ਹੁਣ ਸਮਾਜ ਦੇ ਵਿੱਚ ਜੇ ਕੁਝ ਵਹਿਮਾਂ ਦੀ ਗੱਲ ਕਰੀਏ ਵੀ ਅੱਜ ਆਪਾਂ ਇੱਕ ਵਹਿਮ ਮੰਨਿਆ ਜਾਂਦਾ ਵੀ ਨੰਬਰਦਾਰ ਮੱਥੇ ਲੱਗਾ ਮਾੜਾ ਹੁੰਦਾ।
ਹਾਂਜੀ। ਹਾਂਜੀ।
ਹੁਣ ਅਸਲ ਦੇ ਵਿੱਚ ਉਸ ਸਮੇਂ ਦੀ ਹਾਲਾਤ ਦੀ ਉਪਜ ਸੀ।
ਹਾਂਜੀ।
ਉਸ ਸਮੇਂ ਹਾਲਾਤ ਕੀ ਸੀ ਵੀ ਰਾਜਿਆਂ ਦਾ ਰਾਜ ਹੁੰਦਾ ਸੀ ਜਾਂ ਅੰਗਰੇਜ਼ਾਂ ਦਾ ਰਾਜ ਸੀ, ਹਨਾ। ਨੰਬਰਦਾਰੀ ਪ੍ਰਥਾ ਹੋਂਦ ਵਿੱਚ ਆਈ, ਜਿਹੜਾ ਰਾਜਿਆਂ ਦਾ ਜਾਂ ਗੌਰਮੈਂਟ ਦਾ ਉਸ ਸਮੇਂ ਦੀ ਦਾ ਸਰਬਰਾਹ ਹੁੰਦਾ ਸੀ ਤੇ ਉਹ ਪਿੰਡ ਦੇ ਵਿੱਚੋਂ ਮਾਮਲਾ ਜੋ ਟੈਕਸ ਪੈਂਦਾ ਸੀ ਜ਼ਮੀਨ ਤੇ ਉਹ ਇਕੱਠਾ ਕਰਦਾ ਹੁੰਦਾ ਸੀ। ਤਾਂ ਉਸ ਸਮੇਂ ਦੇ ਜਦੋਂ ਇਕੱਠਾ ਕਰਦੇ ਸੀ ਤੇ ਮਾਮਲਾ ਉਦੋਂ ਕਿਉਂਕਿ ਮੀਂਹ ਤੇ ਖੇਤੀ ਡਿਪੈਂਡ ਸੀ, ਆਮਦਨ ਨਹੀਂ ਹੁੰਦੀ ਸੀਗੀ ਤੇ ਆ ਮਾਮਲਾ ਭਰਨਾ ਬੜਾ ਔਖਾ ਕਾਰਜ ਸੀ।
ਹਾਂਜੀ। ਹਾਂਜੀ।
ਤੁਸੀਂ ਗੀਤ ਵੀ ਸੁਣਿਆ ਹੋਵੇ ਮਾਮਲਾ ਭਰਨ ਤੋਂ ਵਾਰੀ।
ਹਾਂਜੀ।
ਤਾਂ ਮਾਮਲਾ ਭਰਨਾ ਬਹੁਤ ਔਖੇ ਕੰਮ ਹੁੰਦੇ ਸੀ। ਤਾਂ ਜੋ ਗੌਰਮੈਂਟ ਸੀ ਸਾਰੀ ਜ਼ਮੀਨ ਤੇ ਮਾਮਲਾ ਪਾਉਂਦੀ ਸੀ, ਮੀਂਹ ਨਾਲ ਖੇਤੀ ਹੁੰਦੀ ਸੀ, ਮੀਂਹ ਖੇਤੀ ਪੂਰੀ ਹੁੰਦੀ ਨਹੀਂ, ਜਿਸ ਕਰਕੇ ਆਮਦਨ ਘੱਟ ਹੁੰਦੀ ਸੀ ਤੇ ਮਾਮਲਾ ਭਰਿਆ ਨਹੀਂ ਜਾਂਦਾ ਹੁੰਦਾ ਸੀ। ਤਾਂ ਨੰਬਰਦਾਰ ਉਸ ਸਮੇਂ ਮਾਮਲਾ ਇਕੱਠਾ ਕਰਦਾ ਸੀਗਾ, ਉਗਰਾਹੁੰਦਾ ਸੀ। ਤੇ ਜਦੋਂ ਕੋਈ ਟੁੱਟੇ ਹੋਏ ਕਿਸਾਨ ਜਾਂ ਹੋਰ ਨੰਬਰਦਾਰ ਮਿਲਦਾ ਸੀ ਤਾਂ ਉਹਨਾਂ ਤੋਂ ਕਈ ਵਾਰੀ ਉਹ ਇਸ ਵੀ ਮੈਂ ਨਹੀਂ ਤਾਂ ਥਾਣੇ ਫੜਾਉਣਾ, ਮਾਮਲਾ ਨਹੀਂ ਭਰਿਆ ਤੁਸੀਂ, ਤੇ ਨਹੀਂ ਆਪਦੀਆਂ ਵਗਾਰਾਂ ਤੱਕ ਵੀ ਕਰਵਾਉਂਦਾ ਸੀ ਜਾਂ ਥਾਣੇ ਵੀ ਫੜਵਾ ਦਿੰਦਾ ਸੀ। ਤਾਂ ਉਸ ਰੂਪ ਦੇ ਵਿੱਚ ਇਹ ਹੋ ਗਿਆ ਵੀ ਜੇ ਆਪਾਂ ਯਾਰ ਇੱਧਰ ਦੀ ਨਾ ਲੰਘੋ, ਇਸ ਗਲੀ ਨਾ ਲੰਘੋ, ਇੱਧਰ ਨੰਬਰਦਾਰ ਮਿਲ ਜੂਗਾ। ਤੇ ਨੰਬਰਦਾਰ ਤੋਂ ਟਲ ਕੇ ਲੰਘਣ ਲੱਗ ਪਏ। ਨੰਬਰਦਾਰ ਤੋਂ ਟਲ ਕੇ ਲੰਘਣ ਦਾ ਕਾਰਨ ਹੌਲੀ ਹੌਲੀ ਬਣ ਗਿਆ ਵੀ ਨੰਬਰਦਾਰ ਤਾਂ ਮੱਥੇ ਮਾੜਾ ਲੱਗਾ। ਹਾਂ, ਵੀ ਇਸ ਰੂਪ 'ਚ ਆਉਂਦਾ ਗਿਆ। ਇਵੇਂ ਜੇ ਆਪਾਂ ਇੱਕ ਹੋਰ ਹੈ ਤਾਂ ਬਹੁਤ ਸਾਰੇ ਜਿਹ 'ਚ ਛਿੱਕ ਆ।
ਹਾਂਜੀ। ਹਾਂਜੀ।
ਉਹ ਆਪਾਂ ਇਹ ਨਹੀਂ ਸੋਚਦੇ ਵੀ ਛਿੱਕ ਆਉਂਦੀ ਕਿਉਂ ਆ।
ਹਾਂਜੀ।
ਹੁਣ ਛਿੱਕ ਆਉਣ ਦਾ ਕਾਰਨ ਕੀ ਹੈ ਵੀ ਸਾਡੇ ਨੱਕ ਦੇ ਵਿੱਚ ਜੋ ਬਰੀਕ ਵਾਲ ਹੁੰਦੇ ਆ, ਅਸੀਂ ਹਵਾ ਰਾਹੀਂ ਨੱਕ ਰਾਹੀਂ ਸਾਹ ਲੈਂਦੇ ਆ।
ਹਾਂਜੀ।
ਤਾਂ ਉਹ ਜਦੋਂ ਕੋਈ ਬਰੀਕ ਕਿਣਕਾ ਸਾਡੇ ਨੱਕ ਦੇ ਵਿੱਚ ਜਾਂਦਾ ਤੇ ਸਾਨੂੰ ਉਹ ਛਿੱਕ ਆਉਂਦੀ ਆ, ਕਿਉਂਕਿ ਸਾਡਾ ਦਿਮਾਗ ਨੂੰ ਸੁਚੇਤ ਕਰਦਾ ਕੋਈ ਗਲਤ ਗੱਲ, ਵੀ ਕੋਈ ਗਲਤ ਚੀਜ਼ ਅੰਦਰ ਆ ਰਹੀ ਆ ਜੋ ਸਾਡੇ ਇਸ ਪ੍ਰਬੰਧ ਨੂੰ ਇਫੈਕਟ ਕਰੂਗੀ। ਤਾਂ ਉਹ ਉਸ ਨੂੰ ਬਾਹਰ ਕੱਢਣ ਵਾਸਤੇ ਜੋ ਵੀ ਮਤਲਬ ਕਿਰਿਆ ਵਾਪਰਦੀ ਉਹਨੂੰ ਅਸੀਂ ਛਿੱਕ ਕਹਿੰਦੇ ਆ। ਉਹ ਛਿੱਕ ਆਉਂਦੀ ਹੈ, ਇਹਦਾ ਹੁਣ ਤੁਰਨ ਜਾਂ ਨਾ ਤੁਰਨ ਨਾਲ ਕੋਈ ਸੰਬੰਧ ਨਹੀਂ ਹੁੰਦਾਗਾ। ਹੋ ਸਕਦਾ ਕਿਸੇ ਸਮੇਂ ਇਸ ਗੱਲ ਚੋਂ ਵਹਿਮ ਭਰਮ ਪੈਦਾ ਹੋਇਆ ਹੋਵੇ ਵੀ ਜਦੋਂ ਬੰਦੇ ਨੂੰ ਛਿੱਕ ਆ ਗਈ, ਇਹਦਾ ਮਤਲਬ ਛਿੱਕ ਆ ਗਈ ਤਾਂ ਹੋ ਸਕਦਾ ਬੰਦੇ ਨੂੰ ਜ਼ੁਕਾਮ ਨਾ ਲੱਗਿਆ ਹੋਵੇ। ਜੇ ਜ਼ੁਕਾਮ ਹੋਇਆ ਹੋਊਗਾ ਤਾਂ ਉਹਦਾ ਗਲਾ ਖਰਾਬ ਹੋ ਸਕਦਾ, ਖਦਸ਼ਾ ਹੁੰਦਾ, ਗਲਾ ਖਰਾਬ ਹੋ ਗਿਆ ਤਾਂ ਉਹਦਾ ਬੁਖਾਰ ਹੋ ਸਕਦਾ। ਤੁਰ ਕੇ ਜਾਂਦੇ ਸੀ, ਵੈਦ ਹਕੀਮ ਹੁੰਦੇ ਨਹੀਂ ਸੀ, ਜਿਸ ਕਾਰਨ ਕਰਕੇ ਉਹਨੂੰ ਕਿਹਾ ਗਿਆ ਵੀ ਤੂੰ ਬੈਠ ਜਾ 2 ਮਿੰਟ, ਆਪਾਂ ਨੂੰ ਪਤਾ ਲੱਗ ਜੇ ਵੀ ਛਿੱਕ ਆਈ ਕਿਉਂ, ਤਾਂ ਕਿ ਪੈਰ ਮਲ ਕੇ ਜਾ ਰਿਹਾ ਜਾਵੇ। ਇਸ ਚੋਂ ਇਹ ਵਹਿਮ ਭਰਮ ਪੈਦਾ ਹੋ ਗਿਆ ਵੀ ਛਿੱਕ ਆਈ ਮਾੜੀ ਹੁੰਦੀ ਹੈ, ਕੰਮ ਨਹੀਂ ਬਣਦਾ, ਜਾਂ ਉੱਥੇ ਜਾ ਰਹੇ ਦਾ ਕੰਮ ਬਣਨ ਜਾਂ ਮੰਨਣ ਵਾਲੇ ਦਾ ਕੋਈ ਸੰਬੰਧ ਨਹੀਂ ਹੁੰਦਾ।
ਜਿਵੇਂ ਹੁਣ ਤੁਸੀਂ ਦੋ ਕੁ ਉਦਾਹਰਨਾਂ ਦੇ ਕੇ ਸਾਨੂੰ ਸਮਝਾਇਆ ਇਸ ਗੱਲ ਦੇ ਬਾਰੇ ਵੀ ਇਹਦੇ ਪਿੱਛੇ ਲੌਜਿਕ ਹੈ, ਇਹਦੇ ਪਿੱਛੇ ਕਾਰਨ ਹੈ, ਚਾਹੇ ਛਿੱਕ ਆਉਣ ਦਾ ਕਾਰਨ ਹੈ, ਤੇ ਹੋਰ ਵੀ ਇਸ ਤਰ੍ਹਾਂ ਦੀ ਬਹੁਤ ਸਾਰੀਆਂ ਜਿਹੜੀਆਂ ਹੈਗੀਆਂ ਨੇ, ਤਾਂ ਉਹਦੇ ਵਿੱਚ ਤੁਹਾਡੇ ਅਨੁਸਾਰ ਉਹਦੇ ਪਿੱਛੇ ਵੀ ਲੌਜਿਕ।
ਬਿਲਕੁਲ।
ਫਿਰ ਇਹ ਕੀ ਕਾਰਨ ਹੈ ਕਿ ਉਸ ਸਮੇਂ ਦੇ ਵਿੱਚ ਤੇ ਅੱਜ ਦੇ ਸਮੇਂ 'ਚ ਇੰਨਾ ਫਰਕ ਹੋਣ ਦੇ ਬਾਵਜੂਦ, ਇੰਨੇ ਲੋਕ ਪੜ੍ਹਨ ਲਿਖਣ ਦੇ ਬਾਵਜੂਦ ਵੀ ਲੋਕ ਜਿਉਂ ਦੀ ਤਿਉਂ ਉਹਨਾਂ ਅੰਧ ਵਿਸ਼ਵਾਸਾਂ ਨੂੰ ਉਸ ਤਰ੍ਹਾਂ ਹੀ ਮਾਨਤਾ ਦੇ ਰਹੇ ਨੇ। ਹੁਣ ਮੰਨ ਲਓ ਕੋਈ ਰਸਤੇ ਜਾ ਰਿਹਾ ਹੈਗਾ, ਬਿੱਲੀ ਆ ਗਈ, ਰਾਹ ਕੱਟ ਗਈ, ਬੰਦਾ ਰੁਕ ਗਿਆ, ਜਾਂਦਾ ਨਹੀਂ, ਫਿਰ ਤੁਰਦਾ ਨਹੀਂ ਗਾ।
ਬਿਲਕੁਲ।
ਤਾਂ ਉਹ ਜਿਵੇਂ ਤੁਹਾਡੇ ਲਈ ਗੱਲ ਹੈ, ਹੁਣ ਉਦਾਹਰਨ ਲਈ ਛਿੱਕ ਵੱਜੀ ਤੇ ਬੰਦਾ ਰੁਕ ਗਿਆ, ਜਾਂਦਾ ਨਹੀਂ। ਫਿਰ ਇਹਦਾ ਕਾਰਨ ਕੀ ਹੈ ਵੀ ਲੋਕ ਕਿਉਂ ਉਹਨੂੰ ਇਸ ਤਰ੍ਹਾਂ ਹੀ ਅੱਜ ਵੀ ਉਸ ਤਰ੍ਹਾਂ ਹੀ ਮੰਨੀ ਜਾਂਦੇ ਨੇ?
ਜਦੋਂ ਕਿ ਇਹਦੇ ਪਿੱਛੇ ਬਹੁਤ ਸਾਰਾ ਕੁਛ ਕਿਤਾਬਾਂ ਵੀ ਆ ਗਈਆਂ, ਗਿਆਨ ਵੀ ਆ ਗਿਆ, ਲੋਕਾਂ ਨੂੰ ਪਤਾ ਵੀ ਲੱਗ ਗਿਆ, ਫਿਰ ਲੋਕ ਇਸ ਨੂੰ ਛੱਡ ਕਿਉਂ ਨਹੀਂ ਰਹੇ ਨਾ?
ਇੱਕ ਤਾਂ ਇਹਦੀ ਸਭ ਤੋਂ ਵੱਡੀ ਕਾਰਨ ਤਾਂ ਉਹ ਹੈਗੀ ਆ ਅਨਪੜ੍ਹਤਾ। ਜੇ ਚਲੋ ਪੜ੍ਹਾਈ ਲਿਖਾਈ ਵੀ ਆਈ ਗਈ ਹੈ ਤੇ ਸਾਡੀ ਪੜ੍ਹਾਈ ਲਿਖਾਈ ਉਸ ਰੂਪ ਦੇ ਵਿੱਚ ਨਹੀਂ ਆਈ ਵੀ ਇਹ ਸਾਨੂੰ ਇਹ ਵਹਿਮਾਂ ਭਰਮਾਂ ਪ੍ਰਤੀ ਜਾਂ ਵਿਗਿਆਨ ਦੇ ਗਿਆਨ ਪ੍ਰਤੀ ਜਾਂ ਵਿਗਿਆਨਕ ਸੋਚ ਪੈਦਾ ਵੱਲ ਕਰਨ ਨੂੰ ਨਹੀਂ ਜਾ ਰਹੀ। ਇਹ ਸਿਰਫ ਅੱਖਰ ਗਿਆਨ ਦਿੱਤਾ ਜਾ ਰਿਹਾ, ਸਿੱਖਿਅਤ ਨਹੀਂ ਕੀਤਾ ਜਾ ਰਿਹਾ ਮਨੁੱਖ ਸਾਡੀ ਪੜ੍ਹਾਈ ਨੇ। ਨੰਬਰਾਂ ਦੀ ਦੌੜ ਦੇ ਵਿੱਚ ਪਾ ਦਿੱਤੇ ਗਏ, ਉਹ ਸਿਰਫ ਪੜ੍ਹ ਕੇ ਰੱਟਾ ਲਾ ਕੇ ਨੰਬਰ ਲੈਂਦੇ ਆ। ਤੇ ਇਸ ਪੜ੍ਹਾਈ ਨੇ ਸਾਡਾ ਜਿਹੜਾ ਹੈਗਾ ਇਹ ਸਮਾਜ ਨੂੰ ਵਿਗਿਆਨਕ ਸੋਚ ਆਧਾਰਿਤ ਨਹੀਂ ਬਣਾ ਰਹੀ ਜਾਂ ਨਵੀਂ ਸੋਚ ਆਧਾਰਿਤ ਨਹੀਂ ਬਣਾ ਰਹੀ। ਦੂਜੀ ਕਾਰਨ ਵੀ ਵੱਡਾ ਕਾਰਨ ਇਹਦਾ ਇਹ ਵੀ ਕਿਉਂਕਿ ਇਹ ਵਹਿਮਾਂ ਭਰਮ ਸਦੀਆਂ ਤੋਂ ਪਏ ਆ ਤੇ ਸਦੀਆਂ ਤੋਂ ਜਿਹੜੀ ਚੀਜ਼ ਮਨ ਦੇ ਵਿੱਚ ਪਈ ਹੁੰਦੀ ਆ ਉਹ ਸਾਡੇ ਅਚੇਤ ਮਨ ਦੇ ਵਿੱਚ ਇੰਨੀ ਡੂੰਘੀ ਤਰ੍ਹਾਂ ਬੈਠ ਜਾਂਦੀ ਆ ਕਿ ਉਹਨੂੰ ਬਾਹਰ ਕੱਢਣ ਦੇ ਲਈ ਵੀ ਅਗਾਂਹ ਪੀੜ੍ਹੀਆਂ ਲੱਗਦੀਆਂ, ਪੀੜ੍ਹੀ ਦਰ ਪੀੜ੍ਹੀ ਇਹ ਕਿਉਂਕਿ ਆਉਂਦੇ ਆ ਸਾਡੇ ਕੋਲੇ ਮੁੱਖ ਰੂਪ ਦੇ ਵਿੱਚ ਪਰਿਵਾਰ ਤੋਂ ਛੋਟੇ ਹੁੰਦਿਆਂ ਤੋਂ। ਬੱਚਾ ਛੋਟਾ ਹੁੰਦਾ, ਛੋਟੇ ਹੁੰਦੇ ਬੱਚਿਆਂ ਨੂੰ ਇਹ ਗੱਲਾਂ ਦੱਸ ਦਿੱਤੀਆਂ ਵੀ ਭੂਤਾਂ ਹੁੰਦੀਆਂ, ਵਹਿਮ ਹੁੰਦਾ, ਪ੍ਰੇਤ ਹੁੰਦੇ ਆ, ਐ ਹੁੰਦਾ। ਤਾਂ ਜਾਂ ਦੇਵੀ ਦੇਵਤਿਆਂ ਦੀਆਂ ਕਹਾਣੀਆਂ ਸੁਣਾਈਆਂ ਜਾਂਦੀਆਂ ਸਾਡੀਆਂ ਨਾਨੀਆਂ ਦੁਆਰਾ, ਮਾਸੀਆਂ ਦੁਆਰਾ, ਹਨਾ, ਭੂਆ ਦੁਆਰਾ, ਦਾਦੀਆਂ ਦੁਆਰਾ। ਤਾਂ ਉਹਨਾਂ ਉਹ ਕਹਾਣੀਆਂ ਬੱਚੇ ਦਾ ਮਨ ਕੋਰੀ ਸਲੇਟ ਵਾਂਗੂ ਹੁੰਦਾ, ਉਸ ਤੇ ਉੱਕਰੀਆਂ ਜਾਂਦੀਆਂ ਤੇ ਉਹਨੂੰ ਇਹ ਲੱਗਦਾ ਵੀ ਇਹ ਚੀਜ਼ਾਂ ਦੀ ਕੋਈ ਹੋਂਦ ਹੁੰਦੀ ਆ। ਉਹ ਬੇਸ਼ੱਕ ਸੁਚੇਤ ਤੌਰ ਤੇ ਕੱਢ ਵੀ ਦੇਵੇ ਪਰ ਅਚੇਤ ਤੌਰ ਤੇ ਉਹਦੇ ਨਾਲ ਮਤਲਬ ਜਿਹੜੀ ਹੈਗੀ ਉਹ ਮਨ ਦੇ ਵਿੱਚ ਇਹ ਗੱਲ ਪਈ ਰਹਿੰਦੀ ਆ। ਇਹਦੀ ਜੇ ਮੈਂ ਉਦਾਹਰਨ ਸਾਂਝੀ ਤੁਹਾਡੇ ਨਾਲ ਇੱਕ ਕਰਾਂ, ਕਿਵੇਂ ਮਨ ਦੇ ਵਿੱਚ ਚੇਤ ਮਨ 'ਚ ਇਹ ਗੱਲ ਪਈ ਰਹਿੰਦੀ।
ਹਾਂਜੀ,
ਮੈਂ ਆਪਣੇ ਨਾਲ ਵਾਪਰੀ ਬਿਲਕੁਲ ਸੱਚੀ ਘਟਨਾ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ।
ਹਾਂਜੀ।
ਬਚਪਨ ਦੇ ਵਿੱਚ ਸਾਡਾ ਪਾਲਣ ਪੋਸ਼ਣ ਵੀ ਇੱਥੇ ਹੀ ਹੋਇਆ, ਇਸੇ ਸਮਾਜ 'ਚ ਹੋਇਆ।
ਹਾਂਜੀ,
ਇਸੇ ਤਰ੍ਹਾਂ ਅਸੀਂ ਵੀ ਇਹੀ ਕਹਾਣੀਆਂ ਸੁਣੀਆਂ ਦਾਦੀਆਂ ਨਾਨੀਆਂ ਤੋਂ। ਇਹੀ ਸਾਨੂੰ ਲੱਗਦਾ ਹੁੰਦਾ ਵੀ ਹਨੇਰੇ ਦੇ ਵਿੱਚ ਜਿਹੜੀਆਂ ਭੂਤਾਂ ਹੁੰਦੀਆਂ, ਵੀ ਜਦੋਂ ਖੇਤ ਨੂੰ ਜਾਈਦਾ ਸੀ ਕਿਤੇ ਹਨੇਰੇ ਜਾਈਦਾ ਸੀਗਾ ਤੇ ਮਨ ਦੇ ਵਿੱਚ ਉਹ ਗੱਲ ਪਈ ਹੁੰਦੀ ਤੇ ਅੱਗੇ ਜੇ ਅੱਕ ਦਾ ਬੂਟਾ ਵੀ ਦਿਖ ਜਾਂਦੇ ਸਾਨੂੰ ਐਂ ਲੱਗਦਾ ਸੀ ਕੋਈ ਬੰਦਾ ਖੜਾ, ਤੇ ਜਦੋਂ ਧਿਆਨ ਨਾਲ ਉਹਨੂੰ ਮਤਲਬ ਮਨ ਦੇ ਵਿੱਚ ਹੋਣਾ ਵੀ ਕੀ ਖੜਾ ਹਨਾ, ਡਰ ਦੇ ਵਿੱਚੋਂ ਉਹਨੇ ਉਹ ਅੱਕ ਦੇ ਬੂਟੇ ਨੇ ਭੂਤ ਪ੍ਰੇਤ ਦਾ ਰੂਪ ਧਾਰਨ ਕਰ ਜਾਣਾ, ਮਤਲਬ ਅਚੇਤ ਤੌਰ ਤੇ ਮਨ ਨੂੰ ਲੱਗਣਾ, ਹਾਲਾਂਕਿ ਵਰਤਾਰਾ ਉਹ ਹੁੰਦਾ ਕੁਝ ਨਹੀਂ ਸੀਗਾ। ਜਦੋਂ ਅੱਗੇ ਜਾ ਕੇ ਵਿਗਿਆਨਕ ਕੁਛ ਪੜ੍ਹੇ ਜਾਂ ਮਾਸਟਰਾਂ ਨੇ ਸਾਡੇ ਅਧਿਆਪਕਾਂ ਨੇ ਕੁਛ ਦੱਸਿਆ ਸਾਨੂੰ ਅੱਗੇ, ਜਾਂ ਪ੍ਰਗਤੀਵਾਦੀ ਲੋਕਾਂ ਨਾਲ ਵਾਹ ਪਿਆ, ਸਾਨੂੰ ਕੁਛ ਉਹੋ ਜਿਹਾ ਸਾਹਿਤ ਮਿਲਿਆ ਤੇ ਇਹ ਗੱਲਾਂ ਅਸੀਂ ਮਨ ਦੇ ਵਿੱਚੋਂ ਕੱਢੀਆਂ। ਕਿਉਂਕਿ ਅਧਿਆਪਕਾਂ ਨੇ ਸਾਨੂੰ ਦੱਸਿਆ ਵੀ ਕੋਈ ਵੀ ਚੀਜ਼ ਆਪਣੀ ਜਗ੍ਹਾ ਤੇ ਚੱਲ ਕੇ ਦੂਜੀ ਜਗ੍ਹਾ ਤੇ ਉੱਥੋਂ ਤੱਕ ਉਦੋਂ ਤੱਕ ਨਹੀਂ ਜਾਂਦੀ ਜਦੋਂ ਤੱਕ ਉਹ ਤੇ ਕਿਸੇ ਦਾ ਬਲ ਨਹੀਂ ਲੱਗਦਾ। ਤੇ ਬਲ ਇੱਕ ਭੌਤਿਕ ਸਰੀਰ ਬਿਨਾਂ ਨਹੀਂ ਹੁੰਦਾ। ਜਦੋਂ ਕਿਸੇ ਬੰਦੇ ਦੀ ਮੌਤ ਹੋ ਜਾਂਦੀ ਉਹਦਾ ਸਰੀਰ ਸਾੜ ਦਿੱਤਾ ਜਾਂਦਾ, ਉਹ ਚ ਬਲ ਹੀ ਨਹੀਂ ਹੁੰਦਾ ਤੇ ਬਲ ਬਿਨਾਂ ਕੰਮ ਕਿਵੇਂ ਕਰੂ?
ਠੀਕ ਹੈ।
ਤੇ ਬਾਹਲਾ ਜਿਹੜਾ ਭੌਤਿਕ ਸਰੀਰ ਬਿਨਾਂ ਨਹੀਂ ਆਉਂਦਾ। ਤਾਂ ਮੇਰੇ ਨਾਲ ਘਟਨਾ ਕੀ ਵਾਪਰੀ ਵੀ ਮੈਂ ਇਹ ਅਚੇਤ ਤੌਰ ਤੇ ਕੱਢਤੀਆਂ, ਪਿੰਡ ਚ ਐਲਾਨ ਕਰਤਾ, ਸੁਚੇਤ ਤੌਰ ਤੇ ਕੱਢਤੀਆਂ ਦਿਮਾਗ ਚੋਂ, ਪਿੰਡ ਚ ਐਲਾਨ ਕਰਤਾ ਵੀ ਅਸੀਂ ਭੂਤਾਂ ਪ੍ਰੇਤਾਂ ਨੂੰ ਨਹੀਂ ਮੰਨਦੇ, ਭੂਤਾਂ ਪ੍ਰੇਤਾਂ ਦੀ ਕੋਈ ਹੋਂਦ ਨਹੀਂ ਹੁੰਦੀ।
ਠੀਕ ਹੈ।
ਉਸ ਸਮੇਂ ਕਾਫੀ ਇਹ ਬੋਲਬਾਲਾ ਸੀ ਭੂਤ ਪ੍ਰੇਤਾਂ ਦਾ। ਇਹ ਸੰਨ 80-81 ਦੀ ਗੱਲ ਹੋਣੀ ਆ, ਕਰਕੇ ਸ਼ੈਲੀ ਵੀ ਉਦੋਂ ਹੋਂਦ ਚ ਨਹੀਂ ਆਈ ਸੀ।
ਠੀਕ ਹੈ।
ਪਰ ਕਿਉਂਕਿ ਕੁਝ ਕਿਤਾਬਾਂ ਇਹੋ ਜਿਹੀਆਂ ਪੜ੍ਹ ਚੁੱਕੇ ਸੀ ਤਾਂ ਅਸੀਂ ਐਲਾਨ ਕਰਤਾ ਪਿੰਡ 'ਚ ਵੀ ਅਸੀਂ ਇਹਨਾਂ ਗੱਲਾਂ ਨੂੰ ਨਹੀਂ ਮੰਨਦੇ ਕਿ ਭੂਤਾਂ ਪ੍ਰੇਤਾਂ ਨਹੀਂ ਹੁੰਦੀਆਂ, ਭੂਤ ਪ੍ਰੇਤ ਸਾਨੂੰ ਕੋਈ ਦਿਖਾਵੇ।
ਠੀਕ ਹੈ।
ਤਾਂ ਹੋਇਆ ਕੀ ਵੀ ਉਦੋਂ ਨਵਾਂ ਨਵਾਂ ਸਾਡੇ ਏਰੀਏ ਦੇ ਵਿੱਚ ਝੋਨਾ ਲੱਗਣ ਲੱਗਾ ਸੀ, ਉਦੋਂ ਪਹਿਲਾਂ ਨਰਮਾ ਹੁੰਦਾ ਸੀ। ਇੱਕ ਰਾਤ ਬਿਜਲੀ ਨਹੀਂ ਆਉਣੀ ਸੀ, ਤੜਕੇ ਲਵਾਵਿਆਂ ਨੇ ਆਉਣੀ ਸੀ। ਤੇ ਮੇਰੇ ਬਾਪੂ ਜੀ ਮੈਨੂੰ ਕਹਿਣ ਲੱਗੇ ਵੀ ਜਾ ਤੂੰ ਜਾ ਕੇ ਗੁਆਂਢੀਆਂ ਦਾ ਇੰਜਣ ਛੱਡ ਤੇ ਆਪਣਾ ਇੱਕ ਕਿਆਰਾ ਭਰ ਦੇ।
ਤੇ ਸੁਬਾਹ ਮਤਲਬ ਬਿਜਲੀ ਆ ਜੂਗੀ, ਦੂਜਾ ਕਿਆਰਾ ਉਦੋਂ ਭਰ ਲਾਂਗੇ। ਮੈਂ ਗੁਆਂਢੀ ਦੇ ਇੰਜਣ ਛੱਡ ਲਿਆ, ਮੇਰੇ ਕੋਲ ਸਾਈਕਲ ਸੀ, ਕੈਨੀ ਸੀ, ਕਹੀ ਸੀ। ਤੇ ਮੈਂ ਉੱਥੋਂ ਮੇਰੇ ਮਨ 'ਚ ਕੋਈ ਗੱਲ ਨਾ, ਕੋਈ ਕੁਛ ਨਾ, ਤੇ ਮੈਂ ਤਿੰਨ ਚਾਰ ਗੇੜੇ ਵੀ ਆਪਣੇ ਖੇਤ ਤੀਕ ਮਾਰ ਕੇ ਗਿਆ, ਦੇਖ ਕੇ ਗਿਆ ਕਿਆਰਾ ਭਰ ਗਿਆ ਕਿ ਨਹੀਂ ਭਰ ਗਿਆ। ਤੇ ਜਦੋਂ ਮੈਂ ਇੰਜਣ ਬੰਦ ਕੀਤਾ, ਰਾਤ ਨੂੰ 12:30 1 ਵਜੇ ਦਾ ਟਾਈਮ ਹੋਣਾ, ਜਦੋਂ ਮੈਂ ਇੰਜਣ ਆਪਣਾ ਬੰਦ ਕੀਤਾ ਤੇ ਉੱਥੋਂ ਮੈਂ ਤੁਰ ਪਿਆ, ਸਾਈਕਲ ਚੱਕਿਆ, ਕੈਨੀ ਹੱਥ 'ਚ ਫੜ ਲਈ, ਕਹੀ ਪਿੱਛੇ ਟੰਗ ਲਈ, ਤੇ ਸਾਈਕਲ ਠੀਕ ਜਦੋਂ ਮੈਂ ਉੱਪਰ ਚੜ੍ਹਿਆ ਸਾਈਕਲ ਭਾਰਾ ਹੋ ਗਿਆ।
ਓਕੇ।
ਤੇ ਮੈਨੂੰ ਐਂ ਲੱਗੇ ਵੀ ਜਿਵੇਂ ਪਿੱਛੋਂ ਕੋਈ ਸਾਈਕਲ ਖਿੱਚਦਾ ਹੁੰਦਾ। ਦੋ ਕੁ ਵਾਰੀ ਮੇਰੇ ਨਾਲ ਜਦੋਂ ਐਂ ਵਾਪਰਿਆ, ਇੱਕ ਵਾਰੀ ਮੇਰੇ ਮਨ 'ਚ ਕੋਈ ਨਹੀਂ ਗੱਲ ਆਈ, ਦੂਜੀ ਵਾਰ ਜਦੋਂ ਵਾਪਰਿਆ ਮੈਨੂੰ ਲੱਗੇ ਪਿੱਛੋਂ ਖਿੱਚਦਾ ਹੁੰਦਾ। ਮੈਂ ਆਸੇ ਪਾਸੇ ਨਿਗਾਹ ਮਾਰੀ, ਬੰਦਾ ਮੈਨੂੰ ਕੋਈ ਨਜ਼ਰ ਨਾ ਆਇਆ, ਪਰ ਨਾਲ ਹੀ ਇੱਕ ਉਹਨਾਂ ਦੀ ਬੇਰੀ ਸੀ ਤੇ ਬੇਰੀ ਥੱਲੇ ਉਹਨਾਂ ਦੇ ਆਪਦੇ ਕਿਸੇ ਬਾਬੇ ਦੀ ਮੱਟੀ ਬਣੀ ਹੋਈ ਸੀ।
ਅੱਛਾ।
ਤੇ ਮੇਰੇ ਮਨ 'ਚੋਂ ਚੇਤ ਮਨ ਦੇ ਵਿੱਚ ਇੱਕਦਮ ਇਹ ਗੱਲ ਗਈ ਵੀ ਮਤਲਬ ਇਹ ਯਾਰ ਆਪਾਂ ਇਹਨਾਂ ਗੱਲਾਂ ਨੂੰ ਮੰਨਦੇ ਨਹੀਂ, ਹੋ ਸਕਦਾ ਕੋਈ ਯਾਰ ਕੋਈ ਮੱਟੀ ਵਾਲੇ ਬਾਬੇ ਦੇ ਘਰੇ ਉਹ ਖਿੱਚਦਾ ਹੋਵੇ।
ਅੱਛਾ।
ਮੈਂ ਐਵੇਂ ਬੜੇ ਮਾਰਾ ਹੁਣ ਇੱਥੇ ਖੜੋ ਕੇ ਵੀ ਮੈਂ ਅੰਦਰੋਂ ਡਰ ਗਿਆ, ਪਰ ਉੱਪਰੋਂ ਮਨ ਨੂੰ ਕਰੜਾ ਜਿਹਾ ਕੀਤਾ, ਯਾਰ ਵੇਖੀ ਜੋ ਬਾਬਾ ਆਪਣੇ ਨੂੰ ਤਕੜਾ ਤਾਂ ਨਹੀਂ ਖਿੱਚਦਾ ਤਾਂ ਖਿੱਚ ਲੈਣ ਦਿਓ।
ਠੀਕ ਹੈ।
ਮੈਂ ਡਰਦਾ ਡਰਾਉਂਦਾ ਸਾਈਕਲ ਤੇ ਚੜ੍ਹ ਗਿਆ। ਜਦੋਂ ਮੈਂ ਸੱਜਾ ਹੱਥ ਜਿਹੜੇ ਹੱਥ 'ਚ ਕੈਨੀ ਸੀ ਉਹ ਹੈਂਡਲ ਨਾਲੋਂ ਛੱਡ ਕੇ ਆਪਣਾ ਕੁੜਤਾ ਠੀਕ ਕੀਤਾ ਤੇ ਸਾਈਕਲ ਇੱਕਦਮ ਰੈਲਾ ਹੋ ਗਿਆ।
ਅੱਛਾ।
ਫਿਰ ਪਤਾ ਲੱਗਾ ਵੀ ਕਾਰਨ ਕੀ ਸੀ।
ਅੱਛਾ।
ਅਸਲ ਦੇ ਵਿੱਚ ਕੈਨੀ ਦੇ ਵਿਚਕਾਰ ਕੁੰਡਾ ਸੀ, ਪਾਸਿਓਂ ਤੋਂ ਚੌੜੀ ਸੀ। ਜਦੋਂ ਮੈਂ ਦੋਨੇ ਹੱਥ ਹੈਂਡਲ ਤੇ ਰੱਖਦਾ ਸੀ, ਕੈਨੀ ਮੂਹਰਲੇ ਬ੍ਰੇਕ ਤਾਂ ਚੱਕ ਦਿੰਦੀ ਸੀ, ਸਾਈਕਲ ਭਾਰਾ ਹੋ ਜਾਂਦਾ ਸੀ।
ਓਕੇ।
ਹੁਣ ਜੇ ਮੈਂ ਥੋੜ੍ਹਾ ਬਹੁਤੇ ਕਿਤਾਬਾਂ ਨਾ ਪੜ੍ਹੀਆਂ ਹੁੰਦੀਆਂ, ਇੱਧਰ ਨਾ ਜੁੜਿਆ ਹੁੰਦਾ, ਤੇ ਮੈਂ ਤਾਂ ਉੱਥੇ ਪੜਤਾਲ ਨਹੀਂ ਸੀ ਕਰਨੀ, ਮੈਂ ਤਾਂ ਸਾਈਕਲ ਸੁੱਟ ਕੇ ਭੱਜ ਤੁਰਨਾ ਸੀ।
ਹਾਂ, ਬਿਲਕੁਲ।
ਤੇ ਮੇਰੀ ਬੇਬੇ ਨੇ ਉੱਥੇ ਲੱਸੀ ਪਾਉਂਦੇ ਫਿਰਦੇ, ਬਾਬਾ ਜੀ ਰਾਤ ਤਾਂ ਸਾਡਾ ਮੁੰਡਾ ਮਸਾਂ ਰੱਖਿਆ।
ਬਿਲਕੁਲ ਬਿਲਕੁਲ।
ਸੋ ਇਹ ਸਾਡੇ ਮਨ ਦੇ ਵਿੱਚ ਚੇਤ ਰੂਪ ਦੇ ਵਿੱਚ ਜਦੋਂ ਬਚਪਨ ਤੋਂ ਸਾਡੇ ਮਨਾਂ 'ਚ ਗੱਲਾਂ ਬੈਠੀਆਂ ਹੁੰਦੀਆਂ, ਇਹ ਚੇਤ ਤੌਰ ਤੇ ਰੱਦ ਵੀ ਕਰ ਦਈਏ ਤਾਂ ਵੀ ਚੇਤ ਮਨ 'ਚ ਇਹ ਗੱਲਾਂ ਪਈਆਂ ਰਹਿੰਦੀਆਂ ਨੇ। ਇਸ ਕਰਕੇ ਵਹਿਮਾਂ ਭਰਮਾਂ ਤੋਂ ਖਹਿੜਾ ਨਹੀਂ ਮਤਲਬ ਸਾਡੇ ਸਮਾਜ ਦਾ ਛੁੱਟ ਰਿਹਾ।
ਸਮਾਜ ਦਾ। ਤੇ ਲਾਸਟ ਸਵਾਲ, ਜਿਵੇਂ ਹੁਣ ਤਰਕਸ਼ੀਲ ਸੁਸਾਇਟੀ 'ਚ ਕੰਮ ਕਰ ਰਹੇ ਹੋ, ਤਰਕਸ਼ੀਲ ਸੁਸਾਇਟੀ ਕੰਮ ਕਰ ਰਹੀ ਹੈ ਲੋਕਾਂ ਨੂੰ ਸੁਚੇਤ ਕਰਨ ਵਾਸਤੇ, ਤਾਂ ਹੁਣ ਤੱਕ ਕਿੰਨੀ ਕੁ ਸਫਲਤਾ ਮਿਲੀ ਤੇ ਕਿੰਨਾ ਕੁ ਮਤਲਬ ਲੈਵਲ ਤੇ ਕੰਮ ਕਰ ਰਹੀ ਹੈ ਸੁਸਾਇਟੀ ਲੋਕਾਂ ਨੂੰ ਜਾਗਰੂਕ ਕਰ ਰਹੀ ਹੈ?
ਦੇਖੋ ਜੀ, ਸੋਸਾਇਟੀ ਦੀ ਜਿਹੜੀ ਕਪੈਸਿਟੀ ਹੈ ਉਹਦੇ ਮੁਤਾਬਕ ਸੋਸਾਇਟੀ ਕਾਫੀ ਕੰਮ ਕਰ ਰਹੀ ਆ। 1984 ਤੋਂ ਲੈ ਕੇ ਜਦੋਂ ਤੱਕ ਹੋਂਦ ਵਿੱਚ ਆਈ ਆ, ਇਹਨੇ ਹਜ਼ਾਰਾਂ ਇਹੋ ਜਿਹੇ ਕੇਸ ਜਿਨ੍ਹਾਂ ਪਿੱਛੇ ਸਮਝਿਆ ਜਾਂਦਾ ਸੀ ਕਿ ਭੂਤਾਂ ਪ੍ਰੇਤਾਂ ਦਾ ਚੱਕਰ ਆ, ਕੋਈ ਸਿੱਟ ਸਿੱਟੀ ਗਈ ਆ ਜਾਂ ਕੋਈ ਕਿਤੇ ਟੂਣਾ ਹੋਇਆ ਜਾਂ ਕਿਤੇ ਹੋਰ ਪੈਸੇ ਗੁੰਮ ਹੋ ਜਾਣ ਦਾ ਕੇਸ ਹੋਵੇ, ਪਸ਼ੂ ਮਰ ਜਾਣ ਦਾ ਕੇਸ ਹੋਵੇ, ਇਹ ਬੜੀ ਸਫਲਤਾ ਨਾਲ ਜਿਹੜੇ ਇਹ ਜਿਹੇ ਕੇਸ ਸੋਸਾਇਟੀ ਨੇ ਹੱਲ ਕੀਤੇ, ਚਾਹੇ ਸਿਰ ਘੁਮਾਉਣ ਦਾ ਕੇਸ ਹੋਵੇ।
ਠੀਕ ਹੈ,
ਤੇ ਸੋਸਾਇਟੀ ਨੇ ਹਰ ਇਹੋ ਜਿਹੇ ਕੇਸਾਂ ਪਿੱਛੇ ਮਨੁੱਖੀ ਹੱਥ ਲੱਭਿਆ, ਕੋਈ ਸੋਸਾਇਟੀ ਨੂੰ ਭੂਤ ਪ੍ਰੇਤ ਨਜ਼ਰ ਨਹੀਂ ਆਈ।
ਠੀਕ ਹੈ,
ਤੇ ਉਦੋਂ ਤੋਂ ਲੈ ਕੇ ਜਿਹੜਾ ਹੈਗਾ ਸੋਸਾਇਟੀ ਨੇ ਜੋ ਪਹਿਲਾਂ 1 ਲੱਖ ਰੁਪਏ ਦਾ ਇਨਾਮ ਸੀ, ਅੱਜ ਵਧਾ ਕੇ ਉਹ 5 ਲੱਖ ਦਾ ਕਰ ਦਿੱਤਾ ਗਿਆ। ਤੇ ਉਹ ਇਨਾਮ ਜਿੱਤਣ ਲਈ ਹਾਲ ਤੱਕ ਕੋਈ ਵੀ ਮਤਲਬ ਕੋਈ ਸਾਧ ਚੇਲਾ ਜਾਂ ਕੋਈ ਕਰਾਮਾਤਾਂ ਦਾ ਮਾਹਰ ਜਾਂ ਆਪਦੇ ਆਪ ਨੂੰ ਕੋਈ ਮਤਲਬ ਕਿਸੇ ਦੇਵੀ ਸ਼ਕਤੀ ਦਾ ਮਾਹਰ ਅਜੇ ਤੀਕ ਉਹ ਇਨਾਮ ਨਹੀਂ ਜਿੱਤ ਸਕਿਆਗਾ। ਤੇ ਉਹ ਇਨਾਮ ਅੱਜ ਵੀ ਖੁੱਲ੍ਹਾ। ਇਸ ਕਰਕੇ ਮੈਂ ਸਮਝਦਾ ਵੀ ਸੋਸਾਇਟੀ ਦੀ ਇਹ ਬਹੁਤ ਵੱਡੀ ਸਫਲਤਾ। ਦੂਜੀ ਸਫਲਤਾ ਇਹ ਪਤਾ ਲੱਗਦਾ ਵੀ ਜਿੱਥੇ ਪਹਿਲਾਂ ਸਾਡੇ ਕੋਲੇ ਕੇਸ ਜ਼ਿਆਦਾਤਰ ਇੱਟਾਂ ਰੋੜੇ ਵੱਜਣ ਵਾਲੇ, ਘਰਾਂ ਦੇ ਵਿੱਚ ਖੂਨ ਦੇ ਛਿੱਟੇ ਵੱਜਣ ਵਾਲੇ, ਕੱਪੜੇ ਨੂੰ ਅੱਗ ਲੱਗ ਜਾਣ ਵਾਲੇ ਆਉਂਦੇ ਸੀਗੇ, ਉਹ ਕੇਸ ਆਉਣੇ ਬੰਦ ਹੋ ਗਏ ਆ। ਤੇ ਹੁਣ ਥੋੜ੍ਹੇ ਜਿਹੇ ਗੰਭੀਰ ਮਾਨਸਿਕ ਰੋਗ ਆ ਜਿਹੜੇ, ਉਹੀ ਕੇਸ ਆ ਰਹੇ ਆ, ਉਹ ਕੇਸ ਹੁਣ ਆਉਂਦੇ ਨਹੀਂ। ਉਹ ਮੈਂ ਸਮਝਦਾ ਵੀ ਸੋਸਾਇਟੀ ਦੀ ਸਫਲਤਾ। ਦੂਜੀ ਜਿਹੜੀ ਹੈਗੀ ਵੀ ਬਜਾਏ ਮਤਲਬ ਲੋਕ ਜ਼ਿਆਦਾਤਰ ਲੋਕ ਹਜੇ ਵੀ ਲੋਕ ਜਾਂਦੇ ਆ, ਜ਼ਿਆਦਾਤਰ ਲੋਕ ਸਾਧਾਂ ਚੇਲਿਆਂ ਕੋਲੇ ਜਾਣ ਦੀ ਬਜਾਏ ਸੋਸਾਇਟੀ ਕੋਲੇ ਆਉਣ ਨੂੰ ਤਰਜੀਹ ਦਿੰਦੇ ਆ, ਉੱਥੋਂ ਆਪਦੀ ਸਮੱਸਿਆਵਾਂ ਦਾ ਸਮਾਧਾਨ ਪੁੱਛਦੇ ਆ।
ਇਹ ਸਫਲਤਾ ਸਮਝਦਾ ਮੈਂ ਤਰਕੀ ਸੁਸਾਇਟੀ ਦੀ।
ਤਾਂ ਦੋਸਤੋ, ਇਹ ਸਨ ਸਾਡੇ ਨਾਲ ਰਣਜੀਤ ਸਿੰਘ ਜੀ, ਜੋ ਕਿ ਬਠਿੰਡਾ ਜ਼ੋਨ ਦੇ ਆਗੂ ਨੇ, ਔਰ ਇਹਨਾਂ ਨੇ ਬੜੇ ਵਿਸਤਾਰਪੂਰਵਕ ਅੰਧ ਵਿਸ਼ਵਾਸਾਂ, ਵਹਿਮਾਂ ਭਰਮਾਂ ਤੇ ਇਹਨਾਂ ਨੇ ਆਪਣੀ ਲਾਈਫ ਦੀ, ਜ਼ਿੰਦਗੀ ਦੀ ਓਰੀਜਨਲ ਸਟੋਰੀ ਵੀ ਤੁਹਾਡੇ ਰੂਬਰੂ ਕੀਤੀ, ਜਿੱਥੋਂ ਸਾਨੂੰ ਸਾਫ਼ ਪਤਾ ਲੱਗਦਾ ਵੀ ਅਸਲ ਦੇ ਵਿੱਚ ਇਹਦੇ ਪਿੱਛੇ ਕਾਰਨ ਕੀ ਹੁੰਦੇ ਆ। ਤਾਂ ਬਹੁਤ ਬਹੁਤ ਧੰਨਵਾਦ ਰਣਜੀਤ ਸਿੰਘ।
ਧੰਨਵਾਦ ਜੀ ਤੁਹਾਡਾ।